ਸੰਤੋ ਰਾਮ ਨਾਮ ਨਿਸਤਰੀਐ, ਸੰਤੋ ਰਾਮ ਨਾਮ ਨਿਸਤਰੀਐ, ਰਾਮ ਨਾਮ ਨਿਸਤਰੀਐ। ਰਾਮ ਨਾਮ ਨਿਸਤਰੀਐ। ਉਠਤ ਬੈਠਤ ਹਰ ਹਰ ਧਿਆਇਐ, ਉਠਤ ਬੈਠਤ ਹਰ ਹਰ ਧਿਆਇਐ, ਅਨ ਦਿਨ ਸੁਕ੍ਰਿਤ ਕਰੀਐ। ਅਨ ਦਿਨ ਸੁਕ੍ਰਿਤ ਕਰੀਐ, ਅਨ ਦਿਨ ਸੁਕ੍ਰਿਤ ਕਰੀਐ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਤੇ ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਜਿਨ੍ਹਾਂ ਦਾ ਕਿ ਪ੍ਰਕਾਸ਼ ਦਿਹਾੜਾ ਅੱਜ ਸਾਰੀਆਂ ਹੀ ਸੰਗਤਾਂ ਰਲ ਮਿਲ ਕੇ ਬੜਾ ਧੂਮਧਾਮ ਨਾਲ ਮਨਾ ਰਹੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸੋ ਅੱਜ ਧੰਨ ਧੰਨ ਮਾਤਾ ਸਾਹਿਬ ਕੌਰ ਜੀ ਦੇ ਸਥਾਨਕ ਕੋਵੋ ਤੋਂ ਨਗਰ ਕੀਰਤਨ ਜਿਹੜੇ ਉਹ ਸਜਾਏ ਗਏ ਸਜਾਏ ਗਏ ਨੇ। ਸੋ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜੇ ਉਹ ਨਗਰ ਕੀਰਤਨ ਕੱਢੇ ਜਾ ਰਹੇ ਨੇ ਕੋਵੋ ਦੀ ਧਰਤੀ ਦੇ ਉੱਤੇ। ਗੁਰੂ ਨਾਨਕ ਦੇਵ ਜੀ ਦਾ ਇੱਕੋ ਹੀ ਸੰਦੇਸ਼ ਕਿ ਆਪਣਾ ਕਿਰਤ ਕਰੋ ਵੰਡ ਛਕੋ ਦੇ ਨਾਮ ਤੇ ਜਿਹੜੇ ਉਹਨਾਂ ਨੇ ਕਿਰਤ ਕੀਤੀ, ਵੀਹ ਯੂਰੋ ਦਾ ਲੰਗਰ ਲਾਇਆ। ਅੱਜ ਉਹ ਸਥਾਨਾਂ ਤੇ ਉਹਨਾਂ ਦੇ ਪੈਰਾਂ ਤੇ ਤੁਰਦੇ ਹੋਏ ਸੱਚਾਈ ਦੇ ਆਪਣੇ ਵਿਦੇਸ਼ਾਂ ਦੇ ਵਿੱਚ ਪਹੁੰਚ ਕੇ ਵੀ ਸਿੱਖ ਧਰਮ ਨੇ ਜਿਹੜੀਆਂ ਬਹੁਤ ਮਿਹਨਤਾਂ ਜਿਹੜੀਆਂ ਕੀਤੀਆਂ, ਮਿਹਨਤਾਂ ਦੇ ਨਾਲ ਨਾਲ ਜਿੱਥੇ ਪੈਸਾ ਇਕੱਤਰ ਕੀਤਾ, ਸੋ ਨਾਲ ਨਾਲ ਆਪਣੇ ਧਰਮ ਨੂੰ ਵੀ ਜਿਹੜਾ ਉਹ ਕਾਇਮ ਰੱਖਿਆ। ਸੋ ਇਹੋ ਸੰਦੇਸ਼ ਆ ਗੁਰੂ ਨਾਨਕ ਦੇਵ ਜੀ ਦਾ ਕਿ ਕਿਰਤ ਕਰੋ ਵੰਡ ਛਕੋ ਦੇ ਸੰਦੇਸ਼ ਦੇ ਨਾਲ ਹੀ ਅੱਜ ਜਿਹੜੀਆਂ ਸਾਰੀਆਂ ਸੰਗਤਾਂ ਉਹ ਇੱਥੇ ਇਟਲੀ ਦੇ ਵਿੱਚ ਵੀ ਜਿਹੜੀਆਂ ਨਗਰ ਕੀਰਤਨ ਸਜਾ ਰਹੀਆਂ ਨੇ ਤੇ ਆਪਣਾ ਇਹੋ ਹੀ ਸੰਦੇਸ਼ ਜਿਹੜੀਆਂ ਦੇ ਰਹੀਆਂ ਨੇ ਕਿ ਹਾਂ, ਮਿਹਨਤ ਕਰੋ। ਸੋ ਸਾਰੀਆਂ ਹੀ ਆਈਆਂ ਹੋਈਆਂ ਸੰਗਤਾਂ ਦੇ ਤਹਿ ਦਿਲ ਤੋਂ ਧੰਨਵਾਦ ਆ, ਚੈਨਲ ਵਾਲੇ ਵੀਰਾਂ ਦੇ ਵੀ ਤਹਿ ਦਿਲ ਤੋਂ ਧੰਨਵਾਦ ਆ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਸੰਮਤ ਬਿਕਰਮੀ ਪੰਦਰਾਂ ਸੌ ਛੱਬੀ ਸੰਨ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਅੰਮ੍ਰਿਤ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ। ਪਿਤਾ ਮਹਿਤਾ ਕਾਲੂ ਤੇ ਮਾਤਾ ਤ੍ਰਿਪਤਾ ਦੇਵੀ। ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਪੂਰੇ ਹੀ ਸੰਸਾਰ ਦੇ ਉੱਤੇ ਮਨਾਇਆ ਜਾ ਰਿਹਾ। ਉਵੇਂ ਹੀ ਅੱਜ ਇਟਲੀ ਦੀ ਧਰਤੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਖਾਲਸੇ ਦੀ ਮਾਤਾ ਸਾਹਿਬ ਕੌਰ ਦਾ ਪ੍ਰਕਾਸ਼ ਦਿਹਾੜਾ ਨਗਰ ਕੀਰਤਨ ਦੇ ਰੂਪ ਵਿੱਚ ਮਨਾਇਆ ਜਾ ਰਿਹਾ। ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਏ, ਕੱਲ੍ਹ ਤੋਂ ਨੌਜਵਾਨ ਵੀਰ ਸੇਵਾ ਕਰ ਰਹੇ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਮੇਰੇ ਵੀਰ ਭਾਈ ਰਜਿੰਦਰ ਸਿੰਘ ਜੀ ਰੰਮੀ ਮੁੱਖ ਸੇਵਾਦਾਰ ਵੱਲੋਂ ਤੇ ਇੱਥੋਂ ਦੀ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਾਜ਼ਰੀ ਭਰ ਰਹੇ ਹਾਂ ਕੋਵੋ ਸ਼ਹਿਰ ਵਿਖੇ ਨਗਰ ਕੀਰਤਨਾਂ ਦੀ, ਜੋ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀਆਂ ਨੂੰ ਸਮਰਪਿਤ ਨਗਰ ਕੀਰਤਨ ਹਨ। ਪਿੱਛੇ ਮਾਤਾ ਸਾਹਿਬ ਕੌਰ ਜੀ ਦੇ ਪ੍ਰਕਾਸ਼ ਦਿਹਾੜੇ ਵੀ ਲੰਘ ਕੇ ਗਏ ਹਨ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਵੀ ਲੰਘ ਕੇ ਗਏ ਹਨ। ਬੜੀ ਚੜ੍ਹਦੀ ਕਲਾ ਦੇ ਨਾਲ ਇਹ ਸਮਾਗਮ ਹੋ ਰਹੇ ਹਨ, ਜਿਹਦੇ ਵਿੱਚ ਖਾਸ ਕਰ ਬੱਚਿਆਂ ਦੇ ਜਿਹੜੇ ਗੱਤਕੇ ਦੇ ਜੌਹਰ ਨੇ ਉਹ ਵੇਖਣ ਵਾਲੇ ਹਨ। ਬੱਚੇ ਬੱਚਿਆਂ ਦੀਆਂ ਤਿਆਰ ਬਰ ਤਿਆਰ ਜਥੇ ਗੱਤਕੇ ਦੇ ਜਿਹੜੇ ਬਾਣਿਆਂ ਦੇ ਵਿੱਚ, ਗੁਰਸਿੱਖੀ ਬਾਣਿਆਂ ਦੇ ਵਿੱਚ ਤਿਆਰ ਹੋ ਕੇ ਨਗਰ ਕੀਰਤਨ ਦੀ ਸ਼ਾਨ ਦੇ ਵਿੱਚ ਪਹੁੰਚੇ ਹਨ। ਮੈਂ ਹਮੇਸ਼ਾ ਹਰ ਇੱਕ ਨਗਰ ਕੀਰਤਨ ਤੇ ਹਰ ਇੱਕ ਜਗ੍ਹਾ ਇੱਕੋ ਹੀ ਗੱਲ ਮੈਂ ਜ਼ਰੂਰ ਕਹਿਣਾ ਹੁੰਦਾ ਕਿ ਜਿਹੜੀਆਂ ਸਾਡੀਆਂ ਪ੍ਰਬੰਧਕ ਕਮੇਟੀਆਂ ਹਨ, ਜਿਹੜੇ ਵੀ ਪ੍ਰਬੰਧ ਚਲਾਉਂਦੇ ਹਨ, ਉਹ ਇੱਕ ਗੱਲ ਵੱਲ ਧਿਆਨ ਜ਼ਰੂਰ ਦੇਣ ਕਿ ਸਾਡਾ ਜਿਹੜਾ ਮਕਸਦ ਹੈ ਉਹ ਸਿੱਖੀ ਹੈ, ਨਾ ਕਿ ਇਕੱਲੀਆਂ ਬਿਲਡਿੰਗਾਂ ਹਨ। ਸਿੱਖੀ ਦਾ ਮਕਸਦ ਇਸ ਕਰਕੇ ਹੈ ਕਿ ਜੋ ਸਾਡੀਆਂ ਗੋਲਕਾਂ ਹਨ ਉਹ ਸੰਗਤ ਦੀ ਮਾਇਆ ਦੇ ਨਾਲ ਪ੍ਰਫੁੱਲਤ ਹੁੰਦੀਆਂ ਹਨ। ਉਸ ਦਾ ਇੱਕ ਤੀਹ, ਪੱਚੀ, ਤੀਹ ਪਰਸੈਂਟ ਹਿੱਸਾ ਬੱਚਿਆਂ ਦੀ ਪੜ੍ਹਾਈ ਤੇ, ਪੰਜਾਬੀ ਦੀ ਪੜ੍ਹਾਈ ਤੇ, ਗੁਰਸਿੱਖੀ ਦੀ ਪੜ੍ਹਾਈ ਤੇ, ਸੰਥਿਆ ਤੇ, ਗੱਤਕਾ ਤੇ, ਬਾਣੇ ਤੇ, ਬਾਣੀ ਤੇ, ਇਸ ਤੇ ਖਰਚ ਕਰਿਆ ਕਰੋ। ਬਿਲਕੁਲ ਸਾਈਡ ਤੇ ਲੈ ਕੇ ਪੱਚੀ ਤੀਹ ਪਰਸੈਂਟ ਹਿੱਸਾ ਇਸ ਤੇ ਖਰਚ ਕਰਿਆ ਕਰੋ। ਨਹੀਂ ਸਾਡੀਆਂ ਮਿਲੀਅਨਾਂ ਦੀਆਂ ਬਿਲਡਿੰਗਾਂ ਬਣਾਈਆਂ ਕਿਸੇ ਕੰਮ ਨਹੀਂ ਆਉਣੀਆਂ, ਕਿਉਂਕਿ ਸਾਡੇ ਬੱਚਿਆਂ ਨੇ ਸਿੱਖੀ ਨਾਲ ਨਹੀਂ ਜੁੜਨਾ। ਜੋ ਸਾਡਾ ਕਰਿਆ ਹੋਇਆ ਕਾਰਜ ਹੈ ਉਹ ਤਾਂ ਹੀ ਪ੍ਰਫੁੱਲਤ ਹੋਣਾ ਜੇ ਅਸੀਂ ਆਉਣ ਵਾਲੀ ਪੀੜ੍ਹੀ ਦੇ ਉੱਤੇ ਜੋ ਸਾਡੀਆਂ ਗੋਲਕਾਂ ਦੇ ਵਿੱਚ ਖਰਚਾ ਹੈ ਉਸ ਨੂੰ ਬੱਚਿਆਂ ਨੂੰ ਸਮਰਪਿਤ ਕਰਾਂਗੇ। ਇੰਨੀਆਂ ਹੀ ਬੇਨਤੀਆਂ ਦੇ ਨਾਲ ਫਤਿਹ ਦੇ ਜਾਚਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਸਾਹਿਬ ਕੌਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਕੋਬੋ ਉੱਥੇ ਆਰੰਭ ਕੀਤਾ ਗਿਆ ਹੈ। ਹੁਣ ਅਸੀਂ ਪੰਡਾਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਸਤਨਾਮ ਗਿੱਲ ਅਤੇ ਮਣੀ ਗਿੱਲ ਵੱਲੋਂ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਸੰਗਤਾਂ ਵੱਲੋਂ ਵੱਖ-ਵੱਖ ਪ੍ਰਕਾਰ ਦੇ ਲੰਗਰ ਤਿਆਰ ਕਰਕੇ ਲਿਆਂਦੇ ਗਏ ਹਨ ਅਤੇ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਣ ਵਾਲੀ ਹੈ। ਸਮੂਹ ਸੰਗਤਾਂ ਨੂੰ ਨਗਰ ਕੀਰਤਨ ਦੀਆਂ, ਮਾਤਾ ਸਾਹਿਬ ਕੌਰ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹਿਰਗਾਮੋ ਦੀ ਧਰਤੀ ਪਿੰਡ ਕੋਵੋ ਵਿਖੇ ਧੰਨ ਧੰਨ ਮਾਤਾ ਸਾਹਿਬ ਕੌਰ ਜੀ ਤੇ ਧੰਨ ਧੰਨ ਬਾਬਾ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਏ ਜਾ ਰਹੇ ਹਨ ਤੇ ਸੰਗਤਾਂ ਦੇ ਭਾਰੀ ਉਤਸ਼ਾਹ ਨੂੰ ਦੇਖਦੇ ਹੋਏ ਇੱਥੇ ਹਰ ਤਰ੍ਹਾਂ ਦੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ। ਪੂਰੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਆ ਰਹੀਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤੋ ਰਾਮ ਨਾਮ ਨਿਸਤਰੀਐ, ਸੰਤੋ ਰਾਮ ਨਾਮ ਨਿਸਤਰੀਐ, ਰਾਮ ਨਾਮ ਨਿਸਤਰੀਐ। ਰਾਮ ਨਾਮ ਨਿਸਤਰੀਐ। ਊਠਤ ਬੈਠਤ ਹਰ ਹਰ ਧਿਆਇਐ, ਊਠਤ ਬੈਠਤ ਹਰ ਹਰ ਧਿਆਇਐ, ਅਨ ਦਿਨ ਸੁਕ੍ਰਿਤ ਕਰੀਐ। ਅਨ ਦਿਨ ਸੁਕ੍ਰਿਤ ਕਰੀਐ, ਅਨ ਦਿਨ ਸੁਕ੍ਰਿਤ ਕਰੀਐ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਤੇ ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਜਿਨ੍ਹਾਂ ਦਾ ਕਿ ਪ੍ਰਕਾਸ਼ ਦਿਹਾੜਾ ਅੱਜ ਸਾਰੀਆਂ ਹੀ ਸੰਗਤਾਂ ਰਲ ਮਿਲ ਕੇ ਬੜਾ ਧੂਮਧਾਮ ਨਾਲ ਮਨਾ ਰਹੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸੋ ਅੱਜ ਧੰਨ ਧੰਨ ਮਾਤਾ ਸਾਹਿਬ ਕੌਰ ਦੇ ਸਥਾਨਾ ਕੋਵੋ ਤੋਂ ਨਗਰ ਕੀਰਤਨ ਜਿਹੜੇ ਉਹ ਸਜਾਏ ਗਏ ਸਜਾਏ ਗਏ ਨੇ। ਸੋ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜੇ ਉਹ ਨਗਰ ਕੀਰਤਨ ਕੱਢੇ ਜਾ ਰਹੇ ਨੇ ਕੋਵੋ ਦੀ ਧਰਤੀ ਦੇ ਉੱਤੇ। ਗੁਰੂ ਨਾਨਕ ਦੇਵ ਜੀ ਦਾ ਇੱਕੋ ਹੀ ਸੰਦੇਸ਼ ਕਿ ਆਪਣਾ ਕਿਰਤ ਕਰੋ ਵੰਡ ਛਕੋ ਦੇ ਨਾਮ ਤੇ ਜਿਹੜੇ ਉਹਨਾਂ ਨੇ ਕਿਰਤ ਕੀਤੀ, ਵੀਹ ਆਰ ਓ ਦਾ ਲੰਗਰ ਲਾਇਆ। ਅੱਜ ਉਹ ਸਥਾਨਾਂ ਤੇ ਉਹਨਾਂ ਦੇ ਪੈਰਾਂ ਤੇ ਤੁਰਦੇ ਹੋਏ ਸੱਚਾਈ ਦੇ ਆਪਣੇ ਵਿਦੇਸ਼ਾਂ ਦੇ ਵਿੱਚ ਪਹੁੰਚ ਕੇ ਵੀ ਸਿੱਖ ਧਰਮ ਨੇ ਜਿਹੜੀਆਂ ਬਹੁਤ ਮਿਹਨਤਾਂ ਜਿਹੜੀਆਂ ਕੀਤੀਆਂ। ਮਿਹਨਤਾਂ ਦੇ ਨਾਲ ਨਾਲ ਜਿੱਥੇ ਪੈਸਾ ਇਕੱਤਰ ਕੀਤਾ, ਸੋ ਨਾਲ ਨਾਲ ਆਪਣੇ ਧਰਮ ਨੂੰ ਵੀ ਜਿਹੜਾ ਉਹ ਕਾਇਮ ਰੱਖਿਆ। ਸੋ ਇਹੋ ਸੰਦੇਸ਼ ਆ ਗੁਰੂ ਨਾਨਕ ਦੇਵ ਜੀ ਦਾ ਕਿ ਕਿਰਤ ਕਰੋ ਵੰਡ ਛਕੋ ਦੇ ਸੰਦੇਸ਼ ਦੇ ਨਾਲ ਹੀ ਅੱਜ ਜਿਹੜੀਆਂ ਸਾਰੀਆਂ ਸੰਗਤਾਂ ਉਹ ਇੱਥੇ ਇਟਲੀ ਦੇ ਵਿੱਚ ਵੀ ਜਿਹੜੀਆਂ ਨਗਰ ਕੀਰਤਨ ਸਜਾ ਰਹੀਆਂ ਨੇ ਤੇ ਆਪਣਾ ਇਹੋ ਹੀ ਸੰਦੇਸ਼ ਜਿਹੜੀਆਂ ਦੇ ਰਹੀਆਂ ਨੇ ਕਿ ਹਾਂ ਮਿਹਨਤ ਕਰੋ। ਸੋ ਸਾਰੀਆਂ ਹੀ ਆਈਆਂ ਹੋਈਆਂ ਸੰਗਤਾਂ ਦੇ ਤਹਿ ਦਿਲ ਤੋਂ ਧੰਨਵਾਦ ਆ, ਚੈਨਲ ਵਾਲੇ ਵੀਰਾਂ ਦੇ ਵੀ ਤਹਿ ਦਿਲ ਤੋਂ ਧੰਨਵਾਦ ਆ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਸੰਮਤ ਬਿਕਰਮੀ ਪੰਦਰਾਂ ਸੌ ਛੱਬੀ ਸਨ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਅੰਮ੍ਰਿਤ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ। ਪਿਤਾ ਮਹਿਤਾ ਕਾਲੂ ਤੇ ਮਾਤਾ ਤ੍ਰਿਪਤਾ ਦੇਵੀ। ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਪੂਰੇ ਹੀ ਸੰਸਾਰ ਦੇ ਉੱਤੇ ਮਨਾਇਆ ਜਾ ਰਿਹਾ। ਉਵੇਂ ਹੀ ਅੱਜ ਇਟਲੀ ਦੀ ਧਰਤੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਖਾਲਸੇ ਦੀ ਮਾਤਾ ਸਾਹਿਬ ਕੌਰ ਦਾ ਪ੍ਰਕਾਸ਼ ਦਿਹਾੜਾ ਨਗਰ ਕੀਰਤਨ ਦੇ ਰੂਪ ਵਿੱਚ ਮਨਾਇਆ ਜਾ ਰਿਹਾ। ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਏ, ਕੱਲ੍ਹ ਤੋਂ ਨੌਜਵਾਨ ਵੀਰ ਸੇਵਾ ਕਰ ਰਹੇ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਮੇਰੇ ਵੀਰ ਭਾਈ ਰਜਿੰਦਰ ਸਿੰਘ ਜੀ ਰੰਮੀ ਮੁੱਖ ਸੇਵਾਦਾਰ ਵੱਲੋਂ ਤੇ ਇੱਥੋਂ ਦੀ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਾਜ਼ਰੀ ਭਰ ਰਹੇ ਹਾਂ ਕੋਵੋ ਸ਼ਹਿਰ ਵਿਖੇ ਨਗਰ ਕੀਰਤਨਾਂ ਦੀ, ਜੋ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀਆਂ ਨੂੰ ਸਮਰਪਿਤ ਨਗਰ ਕੀਰਤਨ ਹਨ। ਪਿੱਛੇ ਮਾਤਾ ਸਾਹਿਬ ਕੌਰ ਜੀ ਦੇ ਪ੍ਰਕਾਸ਼ ਦਿਹਾੜੇ ਵੀ ਲੰਘ ਕੇ ਗਏ ਹਨ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਵੀ ਲੰਘ ਕੇ ਗਏ ਹਨ। ਬੜੀ ਚੜ੍ਹਦੀ ਕਲਾ ਦੇ ਨਾਲ ਇਹ ਸਮਾਗਮ ਹੋ ਰਹੇ ਹਨ, ਜਿਹਦੇ ਵਿੱਚ ਖਾਸ ਕਰ ਬੱਚਿਆਂ ਦੇ ਜਿਹੜੇ ਗੱਤਕੇ ਦੇ ਜੌਹਰ ਨੇ ਉਹ ਵੇਖਣ ਵਾਲੇ ਹਨ। ਬੱਚੇ ਬੱਚਿਆਂ ਦੀਆਂ ਤਿਆਰ ਬਰ ਤਿਆਰ ਜਥੇ ਗੱਤਕੇ ਦੇ ਜਿਹੜੇ ਬਾਣਿਆਂ ਦੇ ਵਿੱਚ, ਗੁਰਸਿੱਖੀ ਬਾਣਿਆਂ ਦੇ ਵਿੱਚ ਤਿਆਰ ਹੋ ਕੇ ਨਗਰ ਕੀਰਤਨ ਦੀ ਸ਼ਾਨ ਦੇ ਵਿੱਚ ਪਹੁੰਚੇ ਹਨ।
ਮੈਂ ਹਮੇਸ਼ਾ ਹਰ ਇੱਕ ਨਗਰ ਕੀਰਤਨ ਤੇ ਹਰ ਇੱਕ ਜਗ੍ਹਾ ਇੱਕੋ ਹੀ ਗੱਲ ਮੈਂ ਜ਼ਰੂਰ ਕਹਿਣਾ ਹੁੰਦਾ ਕਿ ਜਿਹੜੀਆਂ ਸਾਡੀਆਂ ਪ੍ਰਬੰਧਕ ਕਮੇਟੀਆਂ ਹਨ, ਜਿਹੜੇ ਵੀ ਪ੍ਰਬੰਧ ਚਲਾਉਂਦੇ ਹਨ, ਉਹ ਇੱਕ ਗੱਲ ਵੱਲ ਧਿਆਨ ਜ਼ਰੂਰ ਦੇਣ ਕਿ ਸਾਡਾ ਜਿਹੜਾ ਮਕਸਦ ਹੈ ਉਹ ਸਿੱਖੀ ਹੈ, ਨਾ ਕਿ ਇਕੱਲੀਆਂ ਬਿਲਡਿੰਗਾਂ ਹਨ। ਸਿੱਖੀ ਦਾ ਮਕਸਦ ਇਸ ਕਰਕੇ ਹੈ ਕਿ ਜੋ ਸਾਡੀਆਂ ਗੋਲਕਾਂ ਹਨ ਉਹ ਸੰਗਤ ਦੀ ਮਾਇਆ ਦੇ ਨਾਲ ਪ੍ਰਫੁੱਲਤ ਹੁੰਦੀਆਂ ਹਨ। ਉਸ ਦਾ ਇੱਕ ਤੀਹ, ਪੱਚੀ, ਤੀਹ ਪਰਸੈਂਟ ਹਿੱਸਾ ਬੱਚਿਆਂ ਦੀ ਪੜ੍ਹਾਈ ਤੇ, ਪੰਜਾਬੀ ਦੀ ਪੜ੍ਹਾਈ ਤੇ, ਗੁਰਸਿੱਖੀ ਦੀ ਪੜ੍ਹਾਈ ਤੇ, ਸੰਥਿਆ ਤੇ, ਗੱਤਕਾ ਤੇ, ਬਾਣੇ ਤੇ, ਬਾਣੀ ਤੇ, ਇਸ ਤੇ ਖਰਚ ਕਰਿਆ ਕਰੋ। ਬਿਲਕੁਲ ਸਾਈਡ ਤੇ ਲੈ ਕੇ ਪੱਚੀ ਤੀਹ ਪਰਸੈਂਟ ਹਿੱਸਾ ਇਸ ਤੇ ਖਰਚ ਕਰਿਆ ਕਰੋ। ਨਹੀਂ ਸਾਡੀਆਂ ਮਿਲੀਅਨਾਂ ਦੀਆਂ ਬਿਲਡਿੰਗਾਂ ਬਣਾਈਆਂ ਕਿਸੇ ਕੰਮ ਨਹੀਂ ਆਉਣੀਆਂ, ਕਿਉਂਕਿ ਸਾਡੇ ਬੱਚਿਆਂ ਨੇ ਸਿੱਖੀ ਨਾਲ ਨਹੀਂ ਜੁੜਨਾ। ਜੋ ਸਾਡਾ ਕਰਿਆ ਹੋਇਆ ਕਾਰਜ ਹੈ ਉਹ ਤਾਂ ਹੀ ਪ੍ਰਫੁੱਲਤ ਹੋਣਾ ਜੇ ਅਸੀਂ ਆਉਣ ਵਾਲੀ ਪੀੜ੍ਹੀ ਦੇ ਉੱਤੇ ਜੋ ਸਾਡੀਆਂ ਗੋਲਕਾਂ ਦੇ ਵਿੱਚ ਖਰਚਾ ਹੈ ਉਸ ਨੂੰ ਬੱਚਿਆਂ ਨੂੰ ਸਮਰਪਿਤ ਕਰਾਂਗੇ। ਇੰਨੀਆਂ ਹੀ ਬੇਨਤੀਆਂ ਦੇ ਨਾਲ ਫਤਿਹ ਦੇ ਜਾਚਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਸਾਹਿਬ ਕੌਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਕੋਬੋ ਉੱਥੇ ਆਰੰਭ ਕੀਤਾ ਗਿਆ ਹੈ। ਹੁਣ ਅਸੀਂ ਪੰਡਾਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਸਤਨਾਮ ਗਿੱਲ ਅਤੇ ਮਣੀ ਗਿੱਲ ਵੱਲੋਂ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਸੰਗਤਾਂ ਵੱਲੋਂ ਵੱਖ-ਵੱਖ ਪ੍ਰਕਾਰ ਦੇ ਲੰਗਰ ਤਿਆਰ ਕਰਕੇ ਲਿਆਂਦੇ ਗਏ ਹਨ ਅਤੇ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਣ ਵਾਲੀ ਹੈ। ਸਮੂਹ ਸੰਗਤਾਂ ਨੂੰ ਨਗਰ ਕੀਰਤਨ ਦੀਆਂ ਮਾਤਾ ਸਾਹਿਬ ਕੌਰ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹਿਰਗਾਮੋ ਦੀ ਧਰਤੀ ਪਿੰਡ ਕੋਵੋ ਵਿਖੇ ਧੰਨ ਧੰਨ ਮਾਤਾ ਸਾਹਿਬ ਕੌਰ ਜੀ ਤੇ ਧੰਨ ਧੰਨ ਬਾਬਾ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਏ ਜਾ ਰਹੇ ਹਨ ਤੇ ਸੰਗਤਾਂ ਦੇ ਭਾਰੀ ਉਤਸ਼ਾਹ ਨੂੰ ਦੇਖਦੇ ਹੋਏ ਇੱਥੇ ਹਰ ਤਰ੍ਹਾਂ ਦੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ। ਪੂਰੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਆ ਰਹੀਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤੋ ਰਾਮ ਨਾਮ ਨਿਸਤਰੀਐ, ਸੰਤੋ ਰਾਮ ਨਾਮ ਨਿਸਤਰੀਐ, ਰਾਮ ਨਾਮ ਨਿਸਤਰੀਐ। ਰਾਮ ਨਾਮ ਨਿਸਤਰੀਐ।
ਊਠਤ ਬੈਠਤ ਹਰ ਹਰ ਧਿਆਈਐ, ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੁਕ੍ਰਿਤ ਕਰੀਐ। ਅਨ ਦਿਨ ਸੁਕ੍ਰਿਤ ਕਰੀਐ, ਅਨ ਦਿਨ ਸੁਕ੍ਰਿਤ ਕਰੀਐ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਤੇ ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਜਿਨ੍ਹਾਂ ਦਾ ਕਿ ਪ੍ਰਕਾਸ਼ ਦਿਹਾੜਾ ਅੱਜ ਸਾਰੀਆਂ ਹੀ ਸੰਗਤਾਂ ਰਲ ਮਿਲ ਕੇ ਬੜਾ ਧੂਮਧਾਮ ਨਾਲ ਮਨਾ ਰਹੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸੋ ਅੱਜ ਧੰਨ ਧੰਨ ਮਾਤਾ ਸਾਹਿਬ ਕੌਰ ਜੀ ਦੇ ਸਥਾਨਾਂ ਕੋਵੋ ਤੋਂ ਨਗਰ ਕੀਰਤਨ ਜਿਹੜੇ ਉਹ ਸਜਾਏ ਗਏ ਸਜਾਏ ਗਏ ਨੇ। ਸੋ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜੇ ਉਹ ਨਗਰ ਕੀਰਤਨ ਕੱਢੇ ਜਾ ਰਹੇ ਨੇ ਕੋਵੋ ਦੀ ਧਰਤੀ ਦੇ ਉੱਤੇ। ਗੁਰੂ ਨਾਨਕ ਦੇਵ ਜੀ ਦਾ ਇੱਕੋ ਹੀ ਸੰਦੇਸ਼ ਕਿ ਆਪਣਾ ਕਿਰਤ ਕਰੋ ਵੰਡ ਛਕੋ ਦੇ ਨਾਮ ਤੇ ਜਿਹੜੇ ਉਹਨਾਂ ਨੇ ਕਿਰਤ ਕੀਤੀ, ਵੀਹ ਆਰ ਓ ਦਾ ਲੰਗਰ ਲਾਇਆ। ਅੱਜ ਉਹ ਸਥਾਨਾਂ ਤੇ ਉਹਨਾਂ ਦੇ ਪੈਰਾਂ ਤੇ ਤੁਰਦੇ ਹੋਏ ਸੱਚਾਈ ਦੇ ਆਪਣੇ ਵਿਦੇਸ਼ਾਂ ਦੇ ਵਿੱਚ ਪਹੁੰਚ ਕੇ ਵੀ ਸਿੱਖ ਧਰਮ ਨੇ ਜਿਹੜੀਆਂ ਬਹੁਤ ਮਿਹਨਤਾਂ ਜਿਹੜੀਆਂ ਕੀਤੀਆਂ। ਮਿਹਨਤਾਂ ਦੇ ਨਾਲ ਨਾਲ ਜਿੱਥੇ ਪੈਸਾ ਇਕੱਤਰ ਕੀਤਾ, ਸੋ ਨਾਲ ਨਾਲ ਆਪਣੇ ਧਰਮ ਨੂੰ ਵੀ ਜਿਹੜਾ ਉਹ ਕਾਇਮ ਰੱਖਿਆ। ਸੋ ਇਹੋ ਸੰਦੇਸ਼ ਆ ਗੁਰੂ ਨਾਨਕ ਦੇਵ ਜੀ ਦਾ ਕਿ ਕਿਰਤ ਕਰੋ ਵੰਡ ਛਕੋ ਦੇ ਸੰਦੇਸ਼ ਦੇ ਨਾਲ ਹੀ ਅੱਜ ਜਿਹੜੀਆਂ ਸਾਰੀਆਂ ਸੰਗਤਾਂ ਉਹ ਇੱਥੇ ਇਟਲੀ ਦੇ ਵਿੱਚ ਵੀ ਜਿਹੜੀਆਂ ਨਗਰ ਕੀਰਤਨ ਸਜਾ ਰਹੀਆਂ ਨੇ ਤੇ ਆਪਣਾ ਇਹੋ ਹੀ ਸੰਦੇਸ਼ ਜਿਹੜੀਆਂ ਦੇ ਰਹੀਆਂ ਨੇ ਕਿ ਹਾਂ ਮਿਹਨਤ ਕਰੋ। ਸੋ ਸਾਰੀਆਂ ਹੀ ਆਈਆਂ ਹੋਈਆਂ ਸੰਗਤਾਂ ਦੇ ਤਹਿ ਦਿਲ ਤੋਂ ਧੰਨਵਾਦ ਆ, ਚੈਨਲ ਵਾਲੇ ਵੀਰਾਂ ਦੇ ਵੀ ਤਹਿ ਦਿਲ ਤੋਂ ਧੰਨਵਾਦ ਆ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਸੰਮਤ ਬਿਕਰਮੀ ਪੰਦਰਾਂ ਸੌ ਛੱਬੀ ਸਨ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਅੰਮ੍ਰਿਤ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ। ਪਿਤਾ ਮਹਿਤਾ ਕਾਲੂ ਤੇ ਮਾਤਾ ਤ੍ਰਿਪਤਾ ਦੇਵੀ। ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਪੂਰੇ ਹੀ ਸੰਸਾਰ ਦੇ ਉੱਤੇ ਮਨਾਇਆ ਜਾ ਰਿਹਾ। ਉਵੇਂ ਹੀ ਅੱਜ ਇਟਲੀ ਦੀ ਧਰਤੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਖਾਲਸੇ ਦੀ ਮਾਤਾ ਸਾਹਿਬ ਕੌਰ ਦਾ ਪ੍ਰਕਾਸ਼ ਦਿਹਾੜਾ ਨਗਰ ਕੀਰਤਨ ਦੇ ਰੂਪ ਵਿੱਚ ਮਨਾਇਆ ਜਾ ਰਿਹਾ। ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਏ, ਕੱਲ੍ਹ ਤੋਂ ਨੌਜਵਾਨ ਵੀਰ ਸੇਵਾ ਕਰ ਰਹੇ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਮੇਰੇ ਵੀਰ ਭਾਈ ਰਜਿੰਦਰ ਸਿੰਘ ਜੀ ਰੰਮੀ ਮੁੱਖ ਸੇਵਾਦਾਰ ਵੱਲੋਂ ਤੇ ਇੱਥੋਂ ਦੀ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਾਜ਼ਰੀ ਭਰ ਰਹੇ ਹਾਂ ਕੋਵੋ ਸ਼ਹਿਰ ਵਿਖੇ ਨਗਰ ਕੀਰਤਨਾਂ ਦੀ, ਜੋ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀਆਂ ਨੂੰ ਸਮਰਪਿਤ ਨਗਰ ਕੀਰਤਨ ਹਨ। ਪਿੱਛੇ ਮਾਤਾ ਸਾਹਿਬ ਕੌਰ ਜੀ ਦੇ ਪ੍ਰਕਾਸ਼ ਦਿਹਾੜੇ ਵੀ ਲੰਘ ਕੇ ਗਏ ਹਨ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਵੀ ਲੰਘ ਕੇ ਗਏ ਹਨ। ਬੜੀ ਚੜ੍ਹਦੀ ਕਲਾ ਦੇ ਨਾਲ ਇਹ ਸਮਾਗਮ ਹੋ ਰਹੇ ਹਨ, ਜਿਹਦੇ ਵਿੱਚ ਖਾਸ ਕਰ ਬੱਚਿਆਂ ਦੇ ਜਿਹੜੇ ਗੱਤਕੇ ਦੇ ਜੌਹਰ ਨੇ ਉਹ ਵੇਖਣ ਵਾਲੇ ਹਨ। ਬੱਚੇ ਬੱਚਿਆਂ ਦੀਆਂ ਤਿਆਰ ਬਰ ਤਿਆਰ ਜਥੇ ਗੱਤਕੇ ਦੇ ਜਿਹੜੇ ਬਾਣਿਆਂ ਦੇ ਵਿੱਚ, ਗੁਰਸਿੱਖੀ ਬਾਣਿਆਂ ਦੇ ਵਿੱਚ ਤਿਆਰ ਹੋ ਕੇ ਨਗਰ ਕੀਰਤਨ ਦੀ ਸ਼ਾਨ ਦੇ ਵਿੱਚ ਪਹੁੰਚੇ ਹਨ। ਮੈਂ ਹਮੇਸ਼ਾ ਹਰ ਇੱਕ ਨਗਰ ਕੀਰਤਨ ਤੇ ਹਰ ਇੱਕ ਜਗ੍ਹਾ ਇੱਕੋ ਹੀ ਗੱਲ ਮੈਂ ਜ਼ਰੂਰ ਕਹਿਣਾ ਹੁੰਦਾ ਕਿ ਜਿਹੜੀਆਂ ਸਾਡੀਆਂ ਪ੍ਰਬੰਧਕ ਕਮੇਟੀਆਂ ਹਨ, ਜਿਹੜੇ ਵੀ ਪ੍ਰਬੰਧ ਚਲਾਉਂਦੇ ਹਨ, ਉਹ ਇੱਕ ਗੱਲ ਵੱਲ ਧਿਆਨ ਜ਼ਰੂਰ ਦੇਣ ਕਿ ਸਾਡਾ ਜਿਹੜਾ ਮਕਸਦ ਹੈ ਉਹ ਸਿੱਖੀ ਹੈ, ਨਾ ਕਿ ਇਕੱਲੀਆਂ ਬਿਲਡਿੰਗਾਂ ਹਨ। ਸਿੱਖੀ ਦਾ ਮਕਸਦ ਇਸ ਕਰਕੇ ਹੈ ਕਿ ਜੋ ਸਾਡੀਆਂ ਗੋਲਕਾਂ ਹਨ ਉਹ ਸੰਗਤ ਦੀ ਮਾਇਆ ਦੇ ਨਾਲ ਪ੍ਰਫੁੱਲਤ ਹੁੰਦੀਆਂ ਹਨ। ਉਸ ਦਾ ਇੱਕ ਤੀਹ, ਪੱਚੀ, ਤੀਹ ਪਰਸੈਂਟ ਹਿੱਸਾ ਬੱਚਿਆਂ ਦੀ ਪੜ੍ਹਾਈ ਤੇ, ਪੰਜਾਬੀ ਦੀ ਪੜ੍ਹਾਈ ਤੇ, ਗੁਰਸਿੱਖੀ ਦੀ ਪੜ੍ਹਾਈ ਤੇ, ਸੰਥਿਆ ਤੇ, ਗੱਤਕਾ ਤੇ, ਬਾਣੇ ਤੇ, ਬਾਣੀ ਤੇ, ਇਸ ਤੇ ਖਰਚ ਕਰਿਆ ਕਰੋ। ਬਿਲਕੁਲ ਸਾਈਡ ਤੇ ਲੈ ਕੇ ਪੱਚੀ ਤੀਹ ਪਰਸੈਂਟ ਹਿੱਸਾ ਇਸ ਤੇ ਖਰਚ ਕਰਿਆ ਕਰੋ। ਨਹੀਂ ਸਾਡੀਆਂ ਮਿਲੀਅਨਾਂ ਦੀਆਂ ਬਿਲਡਿੰਗਾਂ ਬਣਾਈਆਂ ਕਿਸੇ ਕੰਮ ਨਹੀਂ ਆਉਣੀਆਂ, ਕਿਉਂਕਿ ਸਾਡੇ ਬੱਚਿਆਂ ਨੇ ਸਿੱਖੀ ਨਾਲ ਨਹੀਂ ਜੁੜਨਾ। ਜੋ ਸਾਡਾ ਕਰਿਆ ਹੋਇਆ ਕਾਰਜ ਹੈ ਉਹ ਤਾਂ ਹੀ ਪ੍ਰਫੁੱਲਤ ਹੋਣਾ ਜੇ ਅਸੀਂ ਆਉਣ ਵਾਲੀ ਪੀੜ੍ਹੀ ਦੇ ਉੱਤੇ ਜੋ ਸਾਡੀਆਂ ਗੋਲਕਾਂ ਦੇ ਵਿੱਚ ਖਰਚਾ ਹੈ ਉਸ ਨੂੰ ਬੱਚਿਆਂ ਨੂੰ ਸਮਰਪਿਤ ਕਰਾਂਗੇ। ਇੰਨੀਆਂ ਹੀ ਬੇਨਤੀਆਂ ਦੇ ਨਾਲ ਫਤਿਹ ਦੇ ਜਾਚਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਸਾਹਿਬ ਕੌਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਕੋਬੋ ਉੱਥੇ ਆਰੰਭ ਕੀਤਾ ਗਿਆ ਹੈ। ਹੁਣ ਅਸੀਂ ਪੰਡਾਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਸਤਨਾਮ ਗਿੱਲ ਅਤੇ ਮਣੀ ਗਿੱਲ ਵੱਲੋਂ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਸੰਗਤਾਂ ਵੱਲੋਂ ਵੱਖ-ਵੱਖ ਪ੍ਰਕਾਰ ਦੇ ਲੰਗਰ ਤਿਆਰ ਕਰਕੇ ਲਿਆਂਦੇ ਗਏ ਹਨ ਅਤੇ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਣ ਵਾਲੀ ਹੈ। ਸਮੂਹ ਸੰਗਤਾਂ ਨੂੰ ਨਗਰ ਕੀਰਤਨ ਦੀਆਂ ਮਾਤਾ ਸਾਹਿਬ ਕੌਰ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹਿਰਗਾਮੋ ਦੀ ਧਰਤੀ ਪਿੰਡ ਕੋਵੋ ਵਿਖੇ ਧੰਨ ਧੰਨ ਮਾਤਾ ਸਾਹਿਬ ਕੌਰ ਜੀ ਤੇ ਧੰਨ ਧੰਨ ਬਾਬਾ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਏ ਜਾ ਰਹੇ ਹਨ ਤੇ ਸੰਗਤਾਂ ਦੇ ਭਾਰੀ ਉਤਸ਼ਾਹ ਨੂੰ ਦੇਖਦੇ ਹੋਏ ਇੱਥੇ ਹਰ ਤਰ੍ਹਾਂ ਦੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ। ਪੂਰੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਆ ਰਹੀਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।